ਸਰ, ਮੇਰਾ ਨਾਮ ਕਰਨਜੀਤ ਸਿੰਘ ਹੈ, ਮੇਰੇ ਪਿਤਾ ਦਾ ਨਾਮ ਬਲਵਿੰਦਰ ਸਿੰਘ, ਪਿੰਡ ਮੱਦੋਵਾਲ, ਜ਼ਿਲ੍ਹਾ ਗੁਰਦਾਸਪੁਰ ਆਪਣਾ ਜੀ। ਸਰ, ਅਸੀਂ ਦੋ ਹਜ਼ਾਰ ਦਸ ਵਿੱਚ ਲੋਹੜੀ ਵਾਲੇ ਦਿਨ ਜ਼ਮੀਨ ਖਰੀਦੀ ਸੀ, ਲੋਹੜੀ ਦੇ ਮਹੀਨੇ। ਸਰ, ਉਦੋਂ ਵੀ ਜ਼ਮੀਨ ਖਰੀਦੀ ਸਾਡੀ ਸਰ, ਜੋ ਪਿੱਛੇ ਜਮ੍ਹਾਂ ਪੂੰਜੀ ਸੀ ਲਾ ਕੇ ਜ਼ਮੀਨ ਖਰੀਦੀ ਹੈ ਜੀ। ਜ਼ਮੀਨ ਦੇ ਜਿੰਨਾ ਕੋ ਖਰੀਦੀ ਸੀ ਭਾਈ ਵਾਲਾਂ ਕੋਲ, ਸਾਡੇ ਨਾਲ ਖੜੇ ਦਿਲਬਾਗ ਭਾਜੀ ਆ, ਰਣਜੀਤ ਭਾਜੀ ਆ, ਲਾਲ ਭਾਜੀ ਆ, ਇਹਨਾਂ ਆਪਣਾ ਸਾਨੂੰ ਹਿੱਸਾ ਵੇਚਤਾ ਜੀ ਆਪਣਾ। ਇਹ ਜੀ ਜ਼ਮੀਨ ਲਈ ਅਸੀਂ ਇੱਕ ਸੌ ਸਤਾਈ ਕਨਾਲ ਜ਼ਮੀਨ ਆ, ਇਹਦੇ ਵਿੱਚ ਸਾਡਾ ਇਹਨਾਂ ਕੋਲ ਸੱਤਾਂ ਭਾਈਵਾਲਾਂ ਕੋਲ ਜ਼ਮੀਨ ਖਰੀਦ ਲਈ ਤੇ ਅੱਠਵਾਂ ਭਾਈਵਾਲ ਕੋਲ ਜ਼ਮੀਨ ਨਹੀਂ ਖਰੀਦੀ ਆਪਾਂ। ਉਸ ਬੰਦੇ ਦਾ ਇੱਕ ਬਟਾ ਅੱਠਵਾਂ ਹਿੱਸਾ ਵਾ ਇੱਕ ਸੌ ਸਤਾਈ ਕਨਾਲ ਦੇ ਵਿੱਚ। ਉਹ ਇੱਕ ਬਟਾ ਦੋ ਕਿੱਲੇ ਦਾ ਮਾਲਕ ਬੰਦਾ ਹੈ ਸੋਲਾਂ ਕਿੱਲਿਆਂ ਦੇ ਵਿੱਚ, ਉਹ ਸਾਰੀ ਜ਼ਮੀਨ ਤੇ ਕਬਜ਼ਾ ਕਰਕੇ ਬੈਠਾ। ਉਹ ਮੰਨ ਲਓ ਕਿ ਬਿਲਕੁਲ ਭੂ ਮਾਫੀਆ ਵਾਲਾ ਕੰਮ ਕਰਦਾ ਪਿਆ ਜੀ। ਉਹ ਇੱਥੋਂ ਕੋਈ ਨਿਹੰਗ ਲੈ ਆਉਂਦਾ ਵਾ ਜੀ, ਕਦੀ ਕਿਤੇ ਨਿਹੰਗ ਲੈ ਆਉਂਦਾ ਜਾਂ ਮਤਲਬ ਗੁੰਡੇ ਲੈ ਆਉਂਦਾ। ਅਸੀਂ ਫਸਲ ਬੀਜ ਕੇ ਗਏ ਹਾਂ ਪਿੱਛੇ ਜੀ, ਸਾਡੀ ਫਸਲ ਵਾਹਤੀ। ਸਾਡੀ ਐਡੀ ਐਡੀ ਗਿਆਰਾਂ ਇੱਕੀ ਹੋਈ ਸੀ, ਲਗਭਗ ਗਿਆਰਾਂ ਇੱਕੀ ਦੇ ਬੀਜ ਵੀ ਕੀਮਤੀ ਆਉਂਦਾ, ਫਸਲ ਵੀ ਕੀਮਤੀ ਹੈਗੀ ਆ, ਤੇ ਸਾਡਾ ਬਹੁਤ ਨੁਕਸਾਨ ਕੀਤਾ ਜੀ। ਸਰ, ਅਸੀਂ ਵਿੱਚੋਂ ਦੋ ਤਿੰਨ ਵਾਰੀ ਪੈਲੀ ਵਾਹੀ ਆ, ਇਹ ਮੁੜ ਕੇ ਆ ਬੀਜ ਦਿੰਦੇ। ਇਹਨਾਂ ਦਾ ਜ਼ੋਰ ਪੈਂਦਾ ਜੀ, ਇਹਨਾਂ ਦਾ ਪੋਲੀਟੀਕਲ ਜ਼ੋਰ ਪਏਗਾ ਪੈ ਜਾਂਦਾ। ਲੋਕਲ ਬੰਦੇ ਅਸੀਂ ਦੂਰੋਂ ਆਉਂਦੇ ਹਾਂ, ਸਾਡੇ ਆਉਣ ਤੋਂ ਅੱਗੇ ਤੇ ਟਰੈਕਟਰ ਭਜਾ ਕੇ ਲੈ ਜਾਂਦੇ ਜੀ ਆਪਣੇ, ਜਦੋਂ ਤੱਕ ਅਸੀਂ ਆਉਂਦੇ ਹਾਂ। ਸਾਡੇ ਤੇ ਪਿੱਛੇ ਇਹਨਾਂ ਨੇ ਨਿੱਕੇ ਨਿੱਕੇ ਦਰਖਾਸਤਾਂ ਦੇ ਛੱਡਦੇ, ਸਾਨੂੰ ਹੋਰ ਪਾਸੇ ਉਲਝਾ ਛੱਡਦੇ ਜੀ। ਅਸੀਂ ਦੋਨੋਂ ਭਰਾ ਪ੍ਰਾਈਵੇਟ ਨੌਕਰੀਆਂ ਕਰਕੇ ਆਪਣੇ ਘਰ ਦੇ ਗੁਜ਼ਾਰੇ ਕਰਦੇ ਪਏ ਹਾਂ ਤੇ ਸਾਡੀ ਜ਼ਮੀਨ ਤੇ ਦੂਜੇ ਲੋਕ ਐਸ਼ਾਂ ਕਰਦੇ ਪਏ ਆ। ਤੇ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਿ ਸਾਡਾ ਸਾਡੇ ਨਾਲ ਇਨਸਾਫ ਕੀਤਾ ਜਾਏ। ਜੇ ਇੱਕ ਸੌ ਸਤਾਈ ਕਨਾਲ ਦੇ ਵਿੱਚ ਇਹਨਾਂ ਬੰਦਿਆਂ ਦਾ, ਸਰਦੂਲ ਸਿੰਘ ਦਾ, ਮਨੋਹਰ ਸਿੰਘ ਦਾ, ਇਹਨਾਂ ਦਾ ਸਿਰਫ ਇੱਕ ਬਟਾ ਅੱਠ ਹਿੱਸਾ ਬਣਦਾ ਵਾ। ਪੰਦਰਾਂ ਕਨਾਲ ਪੰਦਰਾਂ ਮਰਲੇ, ਪੰਦਰਾਂ ਕਨਾਲ ਪੰਦਰਾਂ ਮਰਲੇ ਜ਼ਮੀਨ ਹੈ ਜੀ ਇਹਨਾਂ ਕੋਲ। ਅਸੀਂ ਇਹਨਾਂ ਨੂੰ ਦੋ ਕਿੱਲੇ ਵੀ ਥਾਂ ਛੱਡਣਾ ਚਾਹੁੰਦੇ ਆ, ਠੀਕ ਹੈ ਜੀ, ਦੋ ਕਿੱਲੇ ਥਾਂ ਛੱਡਣਾ, ਜਿਹੜੇ ਪਾਸੇ ਮਰਜ਼ੀ ਲੈ ਲੈਣ, ਸਾਨੂੰ ਇਸ ਚੀਜ਼ ਦਾ ਕੋਈ ਇਤਰਾਜ਼ ਨਹੀਂ ਆ। ਅੱਗੋਂ ਲੈ ਲੈਣ, ਪਿੱਛੋਂ ਲੈ ਲੈਣ, ਸਾਨੂੰ ਨਾ ਕਲੇਸ਼ ਮੁਕਾਉਣ ਜੀ। ਸਾਡਾ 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 ਪੰਗਾ ਨਹੀਂ ਹੈਗਾ। ਸਾਰੇ ਭਾਈਵਾਲ ਸਾਡੇ ਨਾਲ, ਸਾਡੇ ਪਿੰਡ ਪਿੰਡ ਦੀ ਪੰਚਾਇਤ ਸਾਡੇ ਨਾਲ ਆ, ਮੌਜੂਦਾ ਲੰਬੜਦਾਰ ਸਾਡੇ ਨਾਲ ਆ ਜੀ, ਰੈਵਨਿਊ ਰਿਕਾਰਡ ਜੋ ਸਾਡੇ ਨਾਲ ਬੋਲਦਾ ਵਾ।
ਮੇਰਾ ਨਾਮ ਬਲਵਿੰਦਰ ਸਿੰਘ ਆ ਜੀ, ਮੇਰੇ ਪਿਤਾ ਦਾ ਨਾਮ ਗਿਆਨ ਸਿੰਘ ਆ। ਮੇਰਾ ਪਿੰਡ ਮੱਦੋਵਾਲ, ਤਹਿਸੀਲ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ ਆ। ਅਸੀਂ ਦੋ ਹਜ਼ਾਰ ਦਸ ਵਿੱਚ ਇਹ ਜ਼ਮੀਨ ਖਰੀਦੀ ਸੀ ਦਿਲਬਾਗ ਸਿੰਘ ਲੰਬੜਦਾਰ ਵਗੈਰਾ, ਦਿਲਬਾਗ ਸਿੰਘ, ਰਣਜੀਤ ਸਿੰਘ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨੇ ਜ਼ਮੀਨ ਖਰੀਦੀ ਸੀ। ਇਹਨਾਂ ਦੇ ਭਾਈਵਾਲ ਜਿਹੜੇ ਨੇ ਅੱਠਵੇਂ ਹਿੱਸੇ ਦੇ ਮਾਲਕ ਸੀ ਜਿਹੜੇ, ਉਹ ਬੰਦੇ ਸਾਡੇ ਨਾਲ ਬਿਲਾ ਵਜ੍ਹਾ ਝਗੜਾ ਕਰਦੇ ਆ। ਅਸੀਂ ਵਾਹ ਝੋਨਾ ਬੀਜਿਆ, ਅਸੀਂ ਇਹਨਾਂ ਝੋਨਾ ਵਿੱਚੋਂ ਵਾਹ ਦਿੱਤਾ, ਜਿਹੜਾ ਕਿ ਸਾਡਾ ਬਹੁਤ ਅ, ਕੀਮਤੀ ਗਿਆਰਾਂ ਇੱਕੀ ਫਸਲ ਬੀਜੀ ਸੀ, ਉਹਨਾਂ ਵਾਹ ਦਿੱਤੀ ਤੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ। ਇਸ ਕਰਕੇ ਕਿਰਪਾ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਡੇ ਕੋਲ ਰਜਿਸਟਰੀ ਹੈ, ਸਾਡੇ ਕੋਲ ਇੰਤਕਾਲ ਹੈ, ਸਾਡੇ ਕੋਲ ਕੋਰਟ ਦਾ ਆਰਡਰ, ਹਾਈ ਕੋਰਟ ਦਾ ਸਟੇ ਆਰਡਰ ਹੈ ਅਤੇ ਤਕਸੀਮ ਦੀ ਕਾਪੀ ਹੈ। ਸਾਡੇ ਕੋਲ ਹਰ ਸਾਰੇ ਕਾਨੂੰਨੀ ਜਿਹੜੇ ਕਾਗਜ਼ ਨੇ ਸਾਡੇ ਕੋਲ ਨੇ। ਇਹ ਝੂਠ ਬੋਲੀ ਜਾਂਦੇ ਆ, ਲੋਕਾਂ ਨੂੰ ਗੁੰਮਰਾਹ ਕਰਨ ਬਾਰੇ ਝੂਠ ਬੋਲੀ ਜਾਂਦੇ ਆ, ਅਫਸਰਾਂ ਨੂੰ ਝੂਠ ਬੋਲ ਬੋਲ ਕੇ ਦੱਸਦੇ ਆ। ਪ੍ਰਸ਼ਾਸਨ ਮੰਗ ਕਰਦੇ ਵੀ ਇਹਨਾਂ ਸਾਡਾ ਝੋਨਾ ਵਿੱਚ ਆਇਆ, ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ।
ਜ਼ਮੀਨ ਸੀ ਇੱਕ ਸੌ ਸਤਾਈ ਕਨਾਲ ਤੇ ਕੁਛ ਮਰਲੇ, ਇਹਦੇ ਵਿੱਚ ਸਾਡਾ ਸੱਤ ਬਟਾ ਅੱਠ ਛੇ ਸੀ। ਅਸੀਂ ਜਿੰਨੇ ਵੀ ਭਾਈਵਾਲ ਆ, ਸਾਰਿਆਂ ਨੇ, ਕਈਆਂ ਭਾਈਆਂ ਵਾਲਾਂ ਇਸ ਖੇਡ ਵਿੱਚੋਂ ਸਾਰਾ ਸਾਰਾ ਹਿੱਸਾ ਵੇਚਤਾ, ਸਾਡਾ ਥੋੜ੍ਹਾ ਜਿਹਾ ਰਹਿੰਦਾ ਆ ਤੇ ਇਹ ਬਿਨਾਂ ਵਜ੍ਹਾ ਦੇ ਨਾਲ ਜਾਣੀ ਕਿ ਵੀ ਲੜਦੇ ਰਹਿੰਦੇ ਨੇ। ਠੀਕ ਹੈ, ਵਿਸ਼ੇ ਬਿਨਾਂ ਕਿਸੇ ਕਾਰਨ ਤੋਂ।
ਬਿਨਾਂ ਕਿਸੇ ਕਾਰਨ।
ਜਿਹੜੇ ਹੋਰ ਵੀ ਭਾਈਵਾਲਾਂ ਨੇ ਖਰੀਦੀ ਆ, ਉਹ ਆਪਣਾ ਹਿੱਸਾ ਬਾਹਣ ਰਾਹਣ ਦੇ ਨੇ।
ਕਰ ਲਓ, ਕਰ ਲਓ ਗੱਲ।
ਜੀਆਂ ਮਨਪ੍ਰੀਤ ਹੋ ਗਿਆ, ਉਹ ਸੌਰੀ, ਆਪਣੇ ਪ੍ਰੀਤ, ਪ੍ਰੀਤ ਦੀ ਕਰਦੀ ਕੀ ਨਾ ਜੀ?
ਪ੍ਰੀਤਮ।
ਪ੍ਰੀਤਮ ਸਿੰਘ ਤੇ ਦੂਸਰੇ ਇੱਕ ਮੈਡਮ ਜਿਹੜੀ ਖਰੀਦੀ, ਕੀ ਨਾਂ ਉਹਦਾ?
ਅਹ ਰੇਣੂ।
ਤੇ ਉਹਦੇ ਨਾਲ ਕੋਈ ਨਹੀਂ ਝਗੜਾ ਕਰਦੇ ਬਿਨਾਂ ਵਜ੍ਹਾ ਦੇ ਨਾਲ, ਜਾਣੀ ਕਿ ਵੀ ਚਾਰਾਂ ਪੰਜਾਂ ਸਾਲਾਂ ਬਾਅਦ ਕੋਈ ਨਾ ਕੋਈ ਪਰਿਵਾਰ ਪਾਰ ਨੇ, ਲੜਦੇ ਲੁੜਦੇ ਰਹਿੰਦੇ ਨੇ ਜੀ। ਹਾਂਜੀ। ਪ੍ਰਸ਼ਾਸਨ ਤੋਂ ਮੰਗ ਇਹੀ ਕਰਨੇ ਆ ਵੀ ਜੋ ਇਹਦਾ ਹੱਕ ਬਣਦਾ ਇਹਨਾਂ ਨੂੰ ਦਿੱਤਾ ਜਾਵੇ। ਕਾਗਜ਼ ਪੱਤਰ ਸਾਰੇ ਕੰਪਲੀਟ ਨੇ, ਹਾਈ ਕੋਰਟ ਦਾ ਸਟੇ ਇਹਨਾਂ ਕੋਲ ਸਰ।
ਸਾਡਾ ਝੋਨਾ ਵਿੱਚ ਵਾ, ਉਹਦਾ ਉਹਦਾ ਸਮਾਨ ਪਾਇਆ ਜਾਏ।
ਝੋਨਾ ਜਿਹੜਾ ਵਿੱਚ ਪਾਇਆ ਦੇ ਪੂਰੀ ਕਾ- ਹਾਂ, ਉਹਦੀ ਪੂਰੀ ਅਹ, ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਹਰਜਾਨਾ ਭਰਿਆ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.